ਸਮਾਣਾ ਸਿਟੀ ਪੁਲਿਸ ਨੂੰ ਸੂਚਨਾ ਮਿਲੀ ਕਿ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਕੋਈ ਗੱਡੀ ਦੇ ਵਿੱਚ ਪਸ਼ੂਆਂ ਨੂੰ ਲੈ ਕੇ ਤਸਕਰੀ ਜਿਹੜੀ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਕਾਬੂ ਕੀਤਾ ਗਿਆ, ਜਿਸ ਦੇ ਵਿੱਚ ਕੋਈ 19 ਬਲਦ ਸੀ ਤੇ ਇੱਕ ਗਾਂ ਵੀ ਦੱਸੀ ਗਈ ਹੈ ਔਰ ਇਸ ਦੇ ਬਾਰੇ ਜਾਣਕਾਰੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਵੱਲੋਂ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਪਟਿਆਲਾ ਦੇ ਰਹਿਣ ਵਾਲੇ ਵਿਕਾਸ ਕੁਮਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਵੀ ਇਸ ਤਰ੍ਹਾਂ ਪਸ਼ੂ ਤਸਕਰੀ ਹੋ ਰਹੀ ਹੈ, ਜਿਸ ਤੇ ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਇਹਨਾਂ ਟਰੱਕ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਦੋ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਜਿਹੜੇ ਪਸ਼ੂ ਸੀ ਉਹਨਾਂ ਨੂੰ ਸਰਕਾਰੀ ਗਊਸ਼ਾਲਾ ਗਾਜੀਪੁਰ ਦੇ ਵਿੱਚ ਰਖਵਾ ਭੇਜ ਦਿੱਤਾ ਗਿਆ ਹੈ ਅਤੇ ਕਥਿਤ ਦੋਸ਼ੀਆਂ ਨੂੰ ਪੁਲਿਸ ਜਲਦੀ ਗ੍ਰਿਫਤਾਰ ਕਰੇਗੀ।
ਇਹਨੇ ਪਿੰਡਾਂ 'ਚ ਵਾੜ ਲਈ ਸੀ ਗੱਡੀ, ਕਿਉਂਕਿ ਇਹ ਗੱਡੀ ਪਹਿਲਾਂ ਵੀ 6 ਮਹੀਨੇ ਪਹਿਲਾਂ ਸਾਡੇ ਹਣੀ ਜੀ ਹੈ, ਅਸੀਂ ਸਾਰਿਆਂ ਨੇ ਡਿੜਵੇ ਇਹ ਗੱਡੀ ਰੋਕੀ ਸੀ, ਠੀਕ ਹੈ। ਉਦੋਂ ਵੀ ਇਹ ਗਊ ਵੰਸ਼ ਲੈ ਕੇ ਜਾ ਰਿਹਾ ਸੀ। ਅੱਜ ਇਹੀ ਨੰਬਰ ਦੀ ਗੱਡੀ ਸਰ ਜਦੋਂ ਸਾਨੂੰ ਟੱਕਰੀ ਤਾਂ ਹਨੀ ਜੀ ਨੇ ਕਿਹਾ ਕਿ ਬਾਬਾ ਜੀ, ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ। ਅਸੀਂ ਇਸ ਗੱਡੀ ਦਾ ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਵਾੜ ਲਈ। 2-2.5 ਘੰਟੇ ਸਾਨੂੰ ਹੈਰਾਨ ਕਰਦਾ ਰਿਹਾ। ਇਹਨੇ ਬਹੁਤ ਗੱਡੀ ਭਜਾਈ, ਸਾਈਡਾਂ ਵੀ ਮਾਰੀਆਂ। ਆ ਕੇ ਸਮਾਣੇ ਜਦੋਂ ਸੜਕ ਤੇ ਚੜਿਆ, ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗਊ ਵੰਸ਼ੀ ਸੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗਊ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ, ਨਾ ਗੱਡੀ ਦੀ ਜ਼ਮਾਨਤ ਹੋਵੇ।
ਇਹਨਾਂ ਜੀ ਸਿਟੀ ਸਮਾਣਾ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਕੋਲ ਇਤਲਾਹ ਮਿਲੀ ਸੀ 28-29 ਦੀ ਦਰਮਿਆਨੀ ਰਾਤ ਨੂੰ। ਉਹਦੇ ਲੜੀ ਦੇ ਵਿੱਚ ਇੱਕ ਟਰੱਕ ਜਿਹੜਾ ਕਿ PB 13 BQ 7399 ਦੇ ਵਿੱਚ 11 ਬਲਦ ਤੇ ਇੱਕ ਗਾਂ ਬਰਾਮਦ ਹੋਈ ਹੈ ਤੇ ਡਰਾਈਵਰ ਮੌਕੇ ਤੇ ਟਰੱਕ ਨੂੰ ਛੱਡ ਕੇ ਭੱਜ ਗਿਆ। ਉਸ ਤੇ ਕੰਪਲੇਨੈਂਟ ਵਿਕਾਸ ਕੰਬੋਜ ਜੀ ਨੇ, PS ਕੋਤਵਾਲੀ ਪਟਿਆਲਾ ਦੇ ਰਹਿਣ ਵਾਲੇ, ਇਹ ਕੰਪਲੇਨੈਂਟ ਨੇ ਇਹਨਾਂ ਦਾ ਪਿੱਛਾ ਕਰ ਰਹੇ ਸੀ। ਇਹਨੇ ਸਰਪ੍ਰਾਈਜ਼ ਚੈਕਿੰਗ ਕੀਤੀ, ਇਹਨਾਂ ਨੇ ਪੁਲਿਸ ਪਾਰਟੀ ਉੱਥੇ ਮੌਕੇ ਤੇ ਸੱਦੀ, ਕਿਉਂਕਿ ਇਹ ਜਿਹੜੇ ਜਾਨਵਰ ਸੀਗੇ ਇਹ ਤਸਕਰੀ ਕੀਤੀ ਜਾ ਰਹੀ ਸੀ ਇਹਨਾਂ ਦੀ। ਤੇ ਦੋ ਦੋਸ਼ੀਆਂ ਦੇ ਖਿਲਾਫ 172/25 ਮੁਕੱਦਮਾ ਥਾਣਾ ਸਿਟੀ ਸਮਾਣਾ ਦਰਜ ਕੀਤਾ ਗਿਆ ਹੈ under 34A 8 section Punjab Prohibition Cow Slaughter Act ਦੇ ਤਹਿਤ ਅਤੇ Prevention of Cruelty to Animals Act, PS City Samana. ਤੇ ਇਹਨਾਂ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਮੁਕੱਦਮਾ ਅਸੀਂ ਤਫਤੀਸ਼ ਮੁਕੰਮਲ ਕਰਕੇ ਕੋਰਟ ਵਿੱਚ ਪੇਸ਼ ਕਰਾਂਗੇ। ਹਾਂਜੀ, ਜੋ ਮੁੱਢਲੀ ਤਫਤੀਸ਼ ਆਇਆ ਵੀ ਇਹਦਾ ਟ੍ਰੈਫਿਕਿੰਗ ਕਰ ਰਹੇ ਸੀ ਇਹ ਜਿਹੜੇ 11 ਬਲਦ ਨੇ ਤੇ ਇੱਕ ਗਾਂ ਹੈ। ਤੇ ਇਸ ਕਰਕੇ ਜਦੋਂ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ, ਉਹਨਾਂ ਕੋਲ ਨਾ ਕੋਈ ਪਰਚੀ ਸੀ, ਨਾ ਕੋਈ ਸੇਲ ਅਗਰੀਮੈਂਟ ਜਾਂ ਕੁਝ ਹੋਰ ਕੋਈ ਵੀ ਕਾਗਜ਼ ਪੱਤਰ ਨਹੀਂ ਸੀ ਤੇ ਡਰਾਈਵਰ ਮੌਕੇ ਤੇ ਹੀ ਟਰੱਕ ਛੱਡ ਕੇ ਭੱਜ ਗਿਆ, ਜਿਸ ਤੋਂ ਮੁਕੰਮਲ ਤੌਰ ਤੇ ਇਹੀ ਪਤਾ ਲੱਗਦਾ ਵੀ ਇਹ ਹਰਿਆਣਾ ਜਾਂ ਯੂਪੀ ਵਾਲੇ ਪਾਸੇ ਨੂੰ ਇਹ ਜਿਹੜੇ ਬਲਦ ਤੇ ਗਾਂ ਹੈ ਉਹਨਾਂ ਨੂੰ ਸਮਗਲ ਕਰਕੇ ਲਿਜਾਣਾ ਚਾਹੁੰਦੇ ਸੀ ਤੇ ਉੱਥੇ ਕੱਟ ਇਹ ਗਊਸ਼ਾਲਾ 'ਚ ਇਹਨਾਂ ਨੂੰ ਜਮ੍ਹਾਂ ਕਰਵਾ ਦਿੱਤਾ ਗਿਆ ਹੈ ਤੇ ਔਰ ਅਕੋਰਡਿੰਗਲੀ ਰਪਟ ਪਾ ਦਿੱਤੀ ਗਈ ਹੈ।
ਹੁਣ ਪਸ਼ੂਆਂ ਨੂੰ ਕਿੱਥੇ ਗਊਸ਼ਾਲਾ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.